ਇਹ ਪੁੱਤ ਤਾਂ ਕਲਯੁਗ ਵੀ ਟੱਪ ਗਿਆ। ਉਹ ਪਿਓ ਜਿਹਨੇ ਇਹਨੂੰ ਚੱਲਣਾ ਸਿਖਾਇਆ, ਪੜ੍ਹਾ ਲਿਖਾ ਕੇ ਇਸ ਕਾਬਿਲ ਕੀਤਾ ਕਿ ਉਹ ਆਪਣੇ ਜੋਗਾ ਕਮਾ ਕੇ ਖਾ ਸਕੇ, ਉਸੇ ਪੁੱਤ ਨੇ ਇਹਨਾਂ ਪੈਸਿਆਂ ਦੀ ਖਾਤਰ ਆਪਣੇ ਪਿਓ ਨੂੰ ਮਾਰ ਮੁਕਾਇਆ। ਮਾਰਿਆ ਵੀ ਇੰਨੀ ਬੇਰਹਿਮੀ ਦੇ ਨਾਲ ਕਿ ਉਹਦੇ ਹੱਥ ਪੈਰ ਬੰਨ੍ਹ ਕੇ ਉਹਨੂੰ ਨਹਿਰ ਦੇ ਵਿੱਚ ਸੁੱਟ ਆਇਆ ਅਤੇ ਫਿਰ ਜਾ ਕੇ ਰੌਲਾ ਪਾ ਦਿੰਦਾ ਹੈ ਕਿ ਮੇਰਾ ਪਿਓ ਲਾਪਤਾ ਹੈ। ਪਰ ਇਸ ਦੀ ਇਹ ਕਾਰਜਤਾਨੀ ਉਸ ਦੀ ਭੈਣ ਚੰਗੀ ਤਰ੍ਹਾਂ ਜਾਣਦੀ ਸੀ। ਉਹਨੂੰ ਆਪਣੇ ਹੀ ਇਸ ਭਰਾ ਦੇ ਉੱਪਰ ਸ਼ੱਕ ਸੀ ਕਿ ਮੇਰੇ ਪਿਓ ਨੂੰ ਮਾਰਨ ਵਾਲਾ ਕੋਈ ਹੋਰ ਨਹੀਂ ਸਗੋਂ ਮੇਰਾ ਭਰਾ ਸੁਖਪ੍ਰੀਤ ਹੀ ਹੈ। ਦਰਅਸਲ ਇਹ ਸਾਰਾ ਮਾਮਲਾ ਬਸੀ ਪਠਾਣਾ ਦਾ ਹੈ, ਜਿੱਥੇ ਜ਼ਮੀਨੀ ਵਿਵਾਦ ਦੇ ਕਾਰਨ ਪੁੱਤ ਨੇ ਆਪਣੇ ਪਿਓ ਨੂੰ ਬੇਰਹਿਮੀ ਦੇ ਨਾਲ ਮਾਰ ਦਿੱਤਾ। ਇਹ ਸਾਰਾ ਭੇਦ ਉਦੋਂ ਖੁੱਲਿਆ ਜਦੋਂ ਇਹ ਪੁੱਤ ਖੁਦ ਹੀ ਪੁਲਿਸ ਥਾਣੇ ਵੀ ਚਲਾ ਜਾਂਦਾ ਹੈ ਅਤੇ ਬਾਅਦ ਦੇ ਵਿੱਚ ਭੈਣ ਆਖਦੀ ਹੈ ਕਿ ਮੈਨੂੰ ਸ਼ੱਕ ਮੇਰੇ ਭਰਾ ਤੇ ਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਬਸੀ ਪਠਾਣਾ ਰਾਜਕੁਮਾਰ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਵਡਾਲੀ ਥਾਣੇ ਦੇ ਪੁਲਿਸ ਅਧਿਕਾਰੀ ਆਲਾ ਸਿੰਘ ਥਾਣਾ ਇਲਾਕੇ ਦੇ ਅਧੀਨ ਆਉਂਦੇ ਪਿੰਡ ਰਜਿੰਦਰਗੜ੍ਹ ਦੇ ਵਸਨੀਕ ਸੁਖਪ੍ਰੀਤ ਨੇ ਸ਼ਿਕਾਇਤ ਦਰਜ ਕਰਵਾਈ ਸੀ। ਸ਼ਿਕਾਇਤ ਦੇ ਵਿੱਚ ਉਹਨੇ ਲਿਖਵਾਇਆ ਕਿ ਮੇਰੇ ਪਿਤਾ ਬਲਜਿੰਦਰ ਸਿੰਘ ਘਰ ਤੋਂ ਲਾਪਤਾ ਨੇ। ਜਾਂਚ ਪੜਤਾਲ ਦੇ ਵਿੱਚ ਪੁਲਿਸ ਨੂੰ ਇਹ ਪਤਾ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਸ ਪੂਰੇ ਮਾਮਲੇ ਦੇ ਵਿੱਚ ਇਸ ਮੁੰਡੇ ਦੇ ਹੀ ਤਾਰ ਜੁੜੇ ਹੋਏ ਨੇ, ਕਿਉਂਕਿ ਬਲਜਿੰਦਰ ਸਿੰਘ ਦੀ ਮ੍ਰਿਤਕ ਦੇਹ ਗੰਡਾਖੇੜੀ ਪਿੰਡ ਦੀ ਭਾਖੜਾ ਨਹਿਰ ਦੇ ਵਿੱਚੋਂ ਮਿਲ ਚੁੱਕੀ ਸੀ। ਪਟਿਆਲਾ ਜ਼ਿਲ੍ਹੇ ਤੋਂ ਪ੍ਰਾਪਤ ਮ੍ਰਿਤਕ ਬਲਜਿੰਦਰ ਸਿੰਘ ਦੀ ਧੀ ਨੇ ਇਸ ਸੰਬੰਧੀ ਆਪਣੇ ਫਿਰ ਬਿਆਨ ਦਰਜ ਕਰਵਾਏ ਕਿ ਉਸ ਦਾ ਭਰਾ ਸੁਖਪ੍ਰੀਤ ਉਸ ਦੇ ਪਿਤਾ ਬਲਜਿੰਦਰ ਸਿੰਘ ਦੇ ਨਾਲ ਜ਼ਮੀਨ ਨੂੰ ਲੈ ਕੇ ਅਕਸਰ ਝਗੜਾ ਕਰਦਾ ਹੁੰਦਾ ਸੀ। ਇਹ ਝਗੜਾ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਸੀ ਅਤੇ ਜਾਂਚ ਦੌਰਾਨ ਪਤਾ ਲੱਗ ਹੀ ਗਿਆ ਕਿ ਸੁਖਪ੍ਰੀਤ ਨੇ ਹੀ ਆਪਣੇ ਪਿਤਾ ਦੇ ਹੱਥ ਬੰਨ੍ਹ ਕੇ ਉਹਨਾਂ ਨੂੰ ਭਾਖੜਾ ਨਹਿਰ ਦੇ ਵਿੱਚ ਸੁੱਟ ਦਿੱਤਾ ਸੀ। ਡੀਐਸਪੀ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਸੁਖਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਇਸ ਦੀ ਜਾਂਚ ਪੜਤਾਲ ਡੂੰਘਾਈ ਦੇ ਨਾਲ ਕੀਤੀ ਜਾ ਰਹੀ ਹੈ। ਬੇਹੱਦ ਹੀ ਹੈਰਾਨ ਅਤੇ ਪਰੇਸ਼ਾਨ ਕਰਦਾ ਇਹ ਮਾਮਲਾ, ਜਿੱਥੇ ਇੱਕ ਮੁੰਡੇ ਨੇ, ਇੱਕ ਜਵਾਨ ਪੁੱਤ ਨੇ ਆਪਣੇ ਪਿਓ ਨੂੰ ਬੰਨ੍ਹ ਕੇ ਨਹਿਰ ਦੇ ਵਿੱਚ ਸੁੱਟ ਕੇ ਮਾਰ ਮੁਕਾਇਆ।
ਹਾਂਜੀ, ਕੱਲ ਬਲਜਿੰਦਰ ਸਿੰਘ ਦੀ ਬੇਟੀ ਐਨਪ੍ਰੀਤ ਨੇ ਐਸਐਚਓ ਬਡਾਲੀ ਪਾਸ ਆਪਣਾ ਬਿਆਨ ਦਰਜ ਕਰਾਇਆ। ਉਹਨੇ ਦੱਸਿਆ ਕਿ ਉਸਦੇ ਪਿਤਾ ਦਾ ਤੇ ਉਸਦੇ ਭਰਾ ਸੁਖਪ੍ਰੀਤ ਦਾ ਆਪਸ ਵਿੱਚ ਵੀ ਜ਼ਮੀਨੀ ਵਿਵਾਦ ਸੀ ਜਾਂ ਉਸਦੇ ਭਰਾ ਸੁਖਪ੍ਰੀਤ ਸਿੰਘ ਨੇ ਹੀ ਉਸਦੇ ਪਿਤਾ ਦਾ ਕਤਲ ਕੀਤਾ ਹੈ ਜੀ।
ਕਿਸ ਨਾਲ ਮਾਰਿਆ ਲੱਗਦਾ ਹੈਗਾ ਜੀ? ਕਿਵੇਂ ਉਹਦੀ ਆਤਮ ਹੱਤਿਆ?
ਹਾਂਜੀ, ਉਹਨਾਂ ਦੇ ਦੱਸਣ ਮੁਤਾਬਕ ਤੇ ਹੁਣ ਤੱਕ ਦੀ ਤਫਤੀਸ਼ ਮੁਤਾਬਕ ਅ, ਸੁਖਪ੍ਰੀਤ ਸਿੰਘ ਨੇ ਆਪਣੇ ਪਿਤਾ ਨੂੰ ਅ, ਉਹਦੀਆਂ ਬਾਹਾਂ ਵਗੈਰਾ ਬੰਨ੍ਹ ਕੇ ਕਾਰ ਵਿੱਚ ਲਿਜਾ ਕੇ ਭਾਖੜਾ ਨਹਿਰ ਰਿਓਣਾ ਦੇ ਨੇੜੇ ਜਾ ਕੇ ਨਹਿਰ ਸੁੱਟ ਦਿੱਤਾ ਸੀ, ਇਸ ਕਰਕੇ ਉਹਦੀ ਡੈਥ ਹੋ ਗਈ ਸੀ ਤੇ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਤੇ ਹਾਂਜੀ, ਅੱਜ ਸੁਖਪ੍ਰੀਤ ਸਿੰਘ ਦੀ ਅ, ਗ੍ਰਿਫਤਾਰੀ ਪੈ ਗਈ ਹੈ ਜੀ।
ਅਰੈਸਟ ਪੈ ਗਈ?
ਕੋਈ ਬਰਾਮਦੀ ਵਗੈਰਾ ਵੀ ਹੋਈ ਹੈ?
ਹਾਂਜੀ, ਗ੍ਰਿਫਤਾਰੀ ਪੈ ਗਈ ਹੈ। ਅੱਗੇ ਉਹਦੀ ਪੁੱਛਗਿੱਛ ਜਾਰੀ ਹੈ, ਉਹਨੂੰ ਕੋਰਟ 'ਚ ਪੇਸ਼ ਕੀਤਾ ਜਾਊਗਾ ਤੇ ਅੱਗੇ ਤਫਤੀਸ਼ ਅਮਲ 'ਚ ਲਿਆਂਦੀ। ਹਾਂਜੀ, ਹੁਣ ਤੱਕ ਦੀ ਤਫਤੀਸ਼ ਮੁਤਾਬਕ ਤਾਂ ਉਹ ਜ਼ਮੀਨੀ ਵਿਵਾਦ ਹੀ ਹੈ ਜੀ। ਬਾਕੀ ਤਫਤੀਸ਼ ਜਾਰੀ ਹੈ, ਅੱਗੇ ਡੂੰਘਾਈ ਨਾਲ ਤਫਤੀਸ਼ ਕਰਕੇ ਅਗਲੇ ਤੱਥ ਤੁਹਾਡੇ ਸਾਹਮਣੇ ਪੇਸ਼ ਕਰ ਦਾਂਗੇ।
ਕੋਈ ਹੋਰ ਵੀ ਇਹਦੇ ਨਾਲ ਇਨਵੋਲਵ ਸੀ ਬੰਦਾ ਜਾਂ ਫਿਰ ਇਕੱਲਾ ਹੀ ਸੀ ਇਹ ਕੇਸ?
ਦੇਖੋ, ਹੁਣ ਤੱਕ ਇਕੱਲਾ ਹੀ ਸਾਹਮਣੇ ਆਇਆ, ਬਾਕੀ ਤਫਤੀਸ਼ ਦੌਰਾਨ ਜੇਕਰ ਕੋਈ ਹੋਰ ਗੱਲ ਆਈ ਸਾਹਮਣੇ ਤਾਂ ਕਾਰਵਾਈ ਕੀਤੀ। ਸਿੰਘ ਵਾਸੀ ਪਿੰਡ ਰਜਿੰਦਰਗੜ੍ਹ, ਥਾਣਾ ਥਾਣਾ ਬਡਾਲੀ ਵਾਲਾ ਸਿੰਘ ਨੇ ਥਾਣੇ ਆ ਕੇ ਇਤਲਾਹ ਦਰਜ ਕਰਾਈ ਸੀ ਕਿ ਉਸ ਦੇ ਪਿਤਾ ਬਲਜਿੰਦਰ ਸਿੰਘ ਘਰ ਤੋਂ ਲਾਪਤਾ ਹਨ, ਜਿਸ ਦੀ ਜਾਂਚ ਦੌਰਾਨ ਉਸ ਦੇ ਪਿਤਾ ਬਲਜਿੰਦਰ ਸਿੰਘ ਦੀ ਬਾਡੀ, ਡੈੱਡ ਬਾਡੀ ਭਾਖੜਾ ਨਹਿਰ ਅ, ਗੰਡਾ ਖੇੜੀ, ਜ਼ਿਲ੍ਹਾ ਪਟਿਆਲਾ ਤੋਂ ਮਿਲੀ ਸੀ ਤੇ ਉਸ ਦੀ ਸ਼ੱਕੀ ਮਾਮਲਾ ਹੋਣ ਕਰਕੇ ਪੋਸਟਮਾਰਟਮ ਕਰਵਾਇਆ ਗਿਆ ਸੀ ਤੇ ਜਾਂਚ ਕੀਤੀ ਜਾ ਰਹੀ ਸੀ।
ਕਰਨ ਦਾ
ਹਾਂਜੀ, ਕੱਲ ਬਲਜਿੰਦਰ ਸਿੰਘ ਦੀ ਬੇਟੀ ਐਨਪ੍ਰੀਤ ਨੇ ਐਸਐਚਓ ਬਡਾਲੀ ਪਾਸ ਆਪਣਾ ਬਿਆਨ ਦਰਜ ਕਰਾਇਆ। ਉਹਨੇ ਦੱਸਿਆ ਕਿ ਉਸ ਦੇ ਪਿਤਾ ਦਾ ਤੇ ਉਸ ਦੇ ਭਰਾ ਸੁਖਪ੍ਰੀਤ ਦਾ ਆਪਸ ਵਿੱਚ ਵੀ ਜ਼ਮੀਨੀ ਵਿਵਾਦ ਸੀ ਜਾਂ ਉਸ ਦੇ ਭਰਾ ਸੁਖਪ੍ਰੀਤ ਸਿੰਘ ਨੇ ਹੀ ਉਸ ਦੇ ਪਿਤਾ ਦਾ ਕਤਲ ਕੀਤਾ ਹੈ। ਹਾਂਜੀ, ਉਹਨਾਂ ਦੇ ਦੱਸਣ ਮੁਤਾਬਕ ਤੇ ਹੁਣ ਤੱਕ ਦੀ ਤਫਤੀਸ਼ ਮੁਤਾਬਕ ਅ, ਸੁਖਪ੍ਰੀਤ ਸਿੰਘ ਨੇ ਆਪਣੇ ਪਿਤਾ ਨੂੰ ਅ, ਉਹਦੀਆਂ ਬਾਹਾਂ ਵਗੈਰਾ ਬੰਨ੍ਹ ਕੇ ਕਾਰ ਵਿੱਚ ਲਿਜਾ ਕੇ ਭਾਖੜਾ ਨਹਿਰ ਅ, ਰਿਓਣਾ ਨ- ਦੇ ਨੇੜੇ ਜਾ ਕੇ ਨਹਿਰ ਸੁੱਟ ਦਿੱਤਾ ਸੀ, ਇਸ ਕਰਕੇ ਉਹਦੀ ਡੈਥ ਹੋ ਗਈ ਸੀ ਤੇ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਤੇ ਹਾਂਜੀ, ਅੱਜ ਸੁਖਪ੍ਰੀਤ ਸਿੰਘ ਦੀ ਅ, ਗ੍ਰਿਫਤਾਰੀ ਪੈ ਗਈ ਹੈ ਜੀ।
ਅਰੈਸਟ ਪੈ ਗਈ?
ਕੋਈ ਬਰਾਮਦੀ ਵਗੈਰਾ ਵੀ ਹੋਈ ਹੈ?
ਹਾਂਜੀ, ਗ੍ਰਿਫਤਾਰੀ ਪੈ ਗਈ ਹੈ। ਅੱਗੇ ਉਹਦੀ ਪੁੱਛਗਿੱਛ ਜਾਰੀ ਹੈ, ਉਹਨੂੰ ਕੋਰਟ 'ਚ ਪੇਸ਼ ਕੀਤਾ ਜਾਊਗਾ ਤੇ ਅੱਗੇ ਤਫਤੀਸ਼ ਅਮਲ 'ਚ ਲਿਆਂਦੀ। ਹਾਂਜੀ, ਹੁਣ ਤੱਕ ਦੀ ਤਫਤੀਸ਼ ਮੁਤਾਬਕ ਤਾਂ ਉਹ ਜ਼ਮੀਨੀ ਵਿਵਾਦ ਹੀ ਹੈ।